ਉਹਨਾਂ ਪੁਰਾਣੀਆਂ ਕਹਾਣੀਆਂ ਦੀ ਕਲਪਨਾ ਕਰੋ ਜਿਨ੍ਹਾਂ ਨਾਲ ਅਸੀਂ ਵੱਡੇ ਹੋਏ ਹਾਂ, ਜਿੱਥੇ ਅਸੁਰਾਂ ਨੇ ਕਮਜ਼ੋਰਾਂ ਨੂੰ ਕੁਚਲ ਦਿੱਤਾ, ਬੁੱਧੀਮਾਨ ਲੋਕਾਂ ਦਾ ਮਜ਼ਾਕ ਉਡਾਇਆ ਅਤੇ ਪ੍ਰਾਰਥਨਾ ਦੇ ਸਰੋਤ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਉਹ ਉੱਚੀ ਆਵਾਜ਼ ਵਿੱਚ ਬੇਰਹਿਮ ਸਨ ਅਤੇ ਹਮੇਸ਼ਾ ਵਧੇਰੇ ਸ਼ਕਤੀ ਅਤੇ ਵਧੇਰੇ ਸੋਨੇ ਦੇ ਭੁੱਖੇ ਰਹਿੰਦੇ ਸਨ। ਧਿਆਨ ਨਾਲ ਸੁਣੋ, ਕਿਉਂਕਿ ਉਹ ਕਹਾਣੀਆਂ ਕਦੇ ਵੀ ਸਿਰਫ਼ ਅਤੀਤ ਬਾਰੇ ਨਹੀਂ ਸਨ। ਉਹ ਉਹਨਾਂ ਪੈਟਰਨਾਂ ਬਾਰੇ ਚੇਤਾਵਨੀਆਂ ਸਨ ਜੋ ਜਦੋਂ ਵੀ ਅਸੀਂ ਧਿਆਨ ਦੇਣਾ ਬੰਦ ਕਰਦੇ ਹਾਂ ਤਾਂ ਵਾਪਸ ਆ ਸਕਦੇ ਹਨ। ਸਾਡੇ ਸਮੇਂ ਵਿੱਚ ਅਸੁਰ ਨੂੰ ਲੋਕਾਂ ਲਈ ਇੱਕ ਲੇਬਲ ਦੇ ਰੂਪ ਵਿੱਚ ਨਹੀਂ, ਬਲਕਿ ਕਾਰਜ ਦੇ ਇੱਕ ਪੈਟਰਨ ਦੇ ਰੂਪ ਵਿੱਚ ਸੋਚੋ। ਹਿੰਮਤ ਦੇ ਕੱਪੜੇ ਪਹਿਨੇ ਬੇਰਹਿਮੀ, ਨਾਅਰਿਆਂ ਵਿੱਚ ਲਪੇਟਿਆ ਲਾਲਚ, ਸੱਚਾਈ ਪ੍ਰਤੀ ਨਫ਼ਰਤ ਅਤੇ ਸ਼ਕਤੀ ਨਾਲ ਨਸ਼ਾ, ਇਹ ਸੰਕੇਤ ਹਨ। ਇਹ ਕਿਸੇ ਧਰਮ, ਖੇਤਰ, ਜਾਤੀ ਜਾਂ ਭਾਈਚਾਰੇ ਬਾਰੇ ਨਹੀਂ ਹੈ। ਇਹ ਉਹਨਾਂ ਚੋਣਾਂ ਬਾਰੇ ਹੈ ਜੋ ਮਨੁੱਖੀ ਸਨਮਾਨ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ। ਮਾਸਕ ਬਹੁਗਿਣਤੀ ਜਾਂ ਘੱਟ ਗਿਣਤੀ, ਸ਼ਾਸਕ ਜਾਂ ਵਿਦਰੋਹੀ, ਪੀੜਤ ਜਾਂ ਜੇਤੂ ਹੋ ਸਕਦਾ ਹੈ। ਵਿਵਹਾਰ ਉਹ ਹੈ ਜੋ ਇਸ ਨੂੰ ਖੋਲ੍ਹਦਾ ਹੈ। ਸਮਾਰਕ ਅਤੇ ਪੁਲਾੜ ਮਿਸ਼ਨਾਂ ਦੀ ਦੁਨੀਆ ਵਿੱਚ ਹੁਣ ਇਸ ਬਾਰੇ ਗੱਲ ਕਿਉਂ ਕੀਤੀ ਜਾਵੇ? ਕਿਉਂਕਿ ਜੰਗ ਦਾ ਮੈਦਾਨ ਸਾਡੀਆਂ ਸਕਰੀਨਾਂ, ਸਾਡੀਆਂ ਗਲੀਆਂ ਅਤੇ ਘਰ ਵਿੱਚ ਸਾਡੀ ਗੱਲਬਾਤ ਵਿੱਚ ਤਬਦੀਲ ਹੋ ਗਿਆ ਹੈ। ਜਦੋਂ ਅਸੀਂ ਚਲਾਕ ਪ੍ਰਚਾਰ ਦੁਆਰਾ ਮੂਰਖ ਬਣਾਏ ਜਾਂਦੇ ਹਾਂ, ਤਾਂ ਅਸੀਂ ਬਿਨਾਂ ਧਿਆਨ ਦਿੱਤੇ ਨੁਕਸਾਨ ਲਈ ਪੈਦਲ ਸਿਪਾਹੀ ਬਣ ਸਕਦੇ ਹਾਂ। ਅਤੇ ਇਸ ਤਰ੍ਹਾਂ ਹੀ ਅਸੁਰਿਕ ਪੈਟਰਨ ਫੈਲਦਾ ਹੈ, ਚੁੱਪਚਾਪ, ਕੁਸ਼ਲਤਾ ਨਾਲ ਅਤੇ ਹਰ ਜਗ੍ਹਾ। ਇੱਥੇ ਇਹ ਹੈ ਕਿ ਇਹ ਕਿਵੇਂ ਸ਼ੁਰੂ ਹੁੰਦਾ ਹੈ: ਗੁਆਂਢੀਆਂ ਨੂੰ ਸਧਾਰਨ ਲੇਬਲਾਂ ਨਾਲ ਟੀਚਿਆਂ ਵਿੱਚ ਬਦਲ ਕੇ ਅਤੇ ਨਿਸ਼ਚਤਤਾ ਨਾਲ ਚੀਕਿਆ ਜਾਂਦਾ ਹੈ। ਇਤਿਹਾਸ ਇਸ ਗੱਲ ਨੂੰ ਵਾਰ-ਵਾਰ ਦਰਸਾਉਂਦਾ ਹੈ, ਰਵਾਂਡਾ ਵਿੱਚ ਰੇਡੀਓ ਨਫ਼ਰਤ ਤੋਂ ਲੈ ਕੇ ਨਾਜ਼ੀ ਜਰਮਨੀ ਵਿੱਚ ਪ੍ਰਚਾਰ ਫਿਲਮਾਂ ਤੱਕ। ਘਰ ਦੇ ਨੇੜੇ ਅਫ਼ਵਾਹਾਂ ਅਤੇ ਗੁੱਸੇ ਨੇ ਵੰਡ ਦੌਰਾਨ ਘਾਤਕ ਹਿੰਸਾ ਨੂੰ ਹਵਾ ਦਿੱਤੀ, ਇੱਕ ਜ਼ਖ਼ਮ ਜੋ ਅਸੀਂ ਅਜੇ ਵੀ ਚੁੱਕਦੇ ਹਾਂ। ਅਮਾਨਵੀਕਰਨ ਹਮੇਸ਼ਾ ਪਹਿਲਾਂ ਆਉਂਦਾ ਹੈ ਅਤੇ ਹਿੰਸਾ ਇੱਕ ਪਰਛਾਵੇਂ ਵਾਂਗ ਹੁੰਦੀ ਹੈ। ਇਸ ਤੋਂ ਬਾਅਦ ਗਲਤ ਜਾਣਕਾਰੀ, ਫਾਰਵਰਡ, ਜਾਅਲੀ ਹਵਾਲਿਆਂ, ਕਲਿੱਪ ਕੀਤੇ ਵੀਡੀਓ ਅਤੇ ਹੁਣ deepfake ਦੀ ਮਸ਼ੀਨਰੀ ਆਉਂਦੀ ਹੈ। ਹਾਲ ਹੀ ਦੇ ਸਾਲਾਂ ਵਿੱਚ ਕਈ ਭਾਰਤੀ ਰਾਜਾਂ ਵਿੱਚ ਮੈਸੇਜਿੰਗ ਐਪਸ ਉੱਤੇ ਬੱਚਿਆਂ ਨੂੰ ਅਗਵਾ ਕਰਨ ਦੀਆਂ ਅਫ਼ਵਾਹਾਂ ਫੈਲਣ ਤੋਂ ਬਾਅਦ ਭੀੜ ਦੇ ਹਮਲੇ ਹੋਏ ਹਨ। ਅਧਿਐਨਾਂ ਨੇ ਦਿਖਾਇਆ ਹੈ ਕਿ ਝੂਠੀਆਂ ਖ਼ਬਰਾਂ ਸੱਚਾਈ ਨਾਲੋਂ ਤੇਜ਼ੀ ਨਾਲ ਆਨਲਾਈਨ ਯਾਤਰਾ ਕਰ ਸਕਦੀਆਂ ਹਨ, ਕਿਉਂਕਿ ਗੁੱਸਾ ਸਾਂਝਾ ਕੀਤਾ ਜਾ ਸਕਦਾ ਹੈ। ਅਸੁਰਿਕ ਪੈਟਰਨ ਇਸ ਨੂੰ ਜਾਣਦਾ ਹੈ ਅਤੇ ਸਾਡੇ ਡਰ ਅਤੇ ਗੁੱਸੇ ਨੂੰ ਸਹੀ ਸਮੇਂ ਨਾਲ ਭਰ ਦਿੰਦਾ ਹੈ।
ਰੌਲਾ ਘੁਟਾਲੇ, ਜਬਰਨ ਵਸੂਲੀ, ਜ਼ਮੀਨ ਹੜੱਪਣ, ਜਾਅਲੀ ਚੈਰਿਟੀ ਅਤੇ ਸ਼ੱਕੀ ਫੰਡਿੰਗ ਦੇ ਪਿੱਛੇ ਵੀ ਸ਼ਾਂਤ ਕਾਰੋਬਾਰ ਹੈ। ਕੁਝ ਆਵਾਜ਼ਾਂ ਜਨਤਕ ਤੌਰ ਉੱਤੇ ਸ਼ੁੱਧਤਾ ਬਾਰੇ ਚੀਕਦੀਆਂ ਹਨ, ਜਦੋਂ ਕਿ ਪਿਛਲੇ ਦਰਵਾਜ਼ਿਆਂ ਰਾਹੀਂ ਨਿੱਜੀ ਤੌਰ ਉੱਤੇ ਪੈਸੇ ਭੇਜਦੀਆਂ ਹਨ। ਉਹ ਕ੍ਰਾਂਤੀ ਜਾਂ ਮੁਕਤੀ ਦਾ ਵਾਅਦਾ ਕਰਦੇ ਹਨ, ਪਰ ਪ੍ਰਵੇਸ਼ ਫੀਸ ਦੇ ਰੂਪ ਵਿੱਚ ਤੁਹਾਡੇ ਅੰਨ੍ਹੇ ਵਿਸ਼ਵਾਸ ਦੀ ਮੰਗ ਕਰਦੇ ਹਨ। ਪ੍ਰੋਤਸਾਹਨ ਦੀ ਪਾਲਣਾ ਕਰੋ ਅਤੇ ਤੁਸੀਂ ਅਕਸਰ ਲਾਲਚ ਨੂੰ ਸਟੇਜ ਦੇ ਕੇਂਦਰ ਵਿੱਚ ਬੈਠੇ ਵੇਖੋਗੇ। ਇਸ ਲਈ ਅਸੀਂ ਅਸੁਰਿਕ ਪੈਟਰਨ ਨੂੰ ਕਿਵੇਂ ਪਛਾਣਦੇ ਹਾਂ, ਇਸ ਤੋਂ ਪਹਿਲਾਂ ਕਿ ਇਹ ਸਾਨੂੰ ਫੜ ਲਵੇ? ਚਾਰ ਲਾਲ ਝੰਡੇ ਵੇਖੋ: ਡਰ ਜੋ ਆਗਿਆਕਾਰੀ ਦੀ ਮੰਗ ਕਰਦਾ ਹੈ, ਚਾਪਲੂਸੀ ਜੋ ਹੰਕਾਰ ਨੂੰ ਖੁਆਉਂਦੀ ਹੈ, ਗੁੱਸਾ ਜੋ ਪ੍ਰਸ਼ਨਾਂ ਨੂੰ ਚੁੱਪ ਕਰ ਦਿੰਦਾ ਹੈ ਅਤੇ ਝੂਠੀ ਨਿਸ਼ਚਤਤਾ ਜੋ ਸਬੂਤ ਨੂੰ ਰੱਦ ਕਰ ਦਿੰਦੀ ਹੈ। ਜਦੋਂ ਕੋਈ ਸੰਦੇਸ਼ ਤੁਹਾਨੂੰ ਸੋਚਣਾ ਬੰਦ ਕਰਨ, ਜਲਦਬਾਜ਼ੀ ਵਿੱਚ ਨਫ਼ਰਤ ਕਰਨ ਜਾਂ ਬਿਨਾਂ ਕਿਸੇ ਜਾਂਚ ਦੇ ਇੱਕ ਮੁਕਤੀਦਾਤਾ ਉੱਤੇ ਭਰੋਸਾ ਕਰਨ ਲਈ ਕਹਿੰਦਾ ਹੈ, ਤਾਂ ਰੁਕ ਜਾਓ। ਉਹ ਵਿਰਾਮ ਤੁਹਾਡੀ ਪਹਿਲੀ ਢਾਲ ਹੈ। ਇੱਥੇ ਤੁਹਾਡੀ ਰੋਜ਼ਾਨਾ ਜ਼ਿੰਦਗੀ ਲਈ ਇੱਕ ਸਧਾਰਨ ਚੈੱਕਲਿਸਟ ਹੈ। ਸਾਂਝਾ ਕਰਨ ਤੋਂ ਪਹਿਲਾਂ ਇੱਕ ਸਾਹ ਲਓ ਅਤੇ ਤਸਦੀਕ ਕਰੋ ਕਿ ਇਹ ਕਿਸ ਨੇ ਕਿਹਾ, ਪੂਰੀ ਕਲਿੱਪ ਕੀ ਹੈ, ਪ੍ਰਾਇਮਰੀ ਸਰੋਤ ਕਿੱਥੇ ਹੈ। ਘੱਟੋ-ਘੱਟ ਤਿੰਨ ਭਰੋਸੇਯੋਗ ਆਊਟਲੈਟਾਂ ਦੀ ਤੁਲਨਾ ਕਰੋ, ਸਿਰਲੇਖ ਦੇ ਪਿਛਲੇ ਹਿੱਸੇ ਨੂੰ ਪੜ੍ਹੋ ਅਤੇ ਜਦੋਂ ਕੁਝ ਖਰਾਬ ਮਹਿਸੂਸ ਹੋਵੇ ਤਾਂ ਉਲਟ ਚਿੱਤਕ ਖੋਜ ਦੀ ਵਰਤੋਂ ਕਰੋ। ਜੇ ਕੋਈ ਪੋਸਟ ਤੁਹਾਨੂੰ ਇੱਕ ਪਲ ਵਿੱਚ ਗੁੱਸਾ ਜਾਂ ਮਾਣ ਮਹਿਸੂਸ ਕਰਵਾਉਂਦੀ ਹੈ, ਤਾਂ ਕੰਮ ਕਰਨ ਤੋਂ ਪਹਿਲਾਂ ਇਸ ਨੂੰ ਠੰਡਾ ਕਰਨ ਦਿਓ। ਤਾਕਤ ਭਾਈਚਾਰੇ ਤੋਂ ਵੀ ਆਉਂਦੀ ਹੈ। ਮਤਭੇਦਾਂ ਬਾਰੇ ਗੱਲ ਕਰੋ, ਬੱਚਿਆਂ ਨੂੰ ਹੇਰਾਫੇਰੀ ਦਾ ਪਤਾ ਲਗਾਉਣਾ ਸਿਖਾਓ ਅਤੇ ਸਥਾਨਕ ਵਿਚੋਲੇ ਅਤੇ ਕਾਨੂੰਨੀ ਸਹਾਇਤਾ ਸਮੂਹਾਂ ਦਾ ਸਮਰਥਨ ਕਰੋ ਜੋ ਕਮਜ਼ੋਰ ਲੋਕਾਂ ਦੀ ਰੱਖਿਆ ਕਰਦੇ ਹਨ। ਆਮ ਗਾਲ੍ਹਾਂ ਕੱਢਣ ਤੋਂ ਇਨਕਾਰ ਕਰੋ, ਧਮਕੀਆਂ ਦੀ ਰਿਪੋਰਟ ਕਰੋ ਅਤੇ ਅਜਿਹੇ ਨੇਤਾਵਾਂ ਦੀ ਚੋਣ ਕਰੋ ਜੋ ਭੀੜ ਦੇ ਸ਼ਾਸਨ ਉੱਤੇ ਕਾਨੂੰਨ ਦੇ ਸ਼ਾਸਨ ਦੀ ਰੱਖਿਆ ਕਰਦੇ ਹਨ। ਇਸ ਤਰ੍ਹਾਂ ਧਰਮ ਦਾ ਅਭਿਆਸ ਆਮ ਦਿਨਾਂ ਵਿੱਚ ਸਥਿਰ, ਸ਼ਾਂਤ ਅਤੇ ਬਹਾਦਰ ਤਰੀਕੇ ਨਾਲ ਕੀਤਾ ਜਾਂਦਾ ਹੈ। ਸਾਡੇ ਮਹਾਕਾਵਿ ਸਾਨੂੰ ਯਾਦ ਦਿਵਾਉਂਦੇ ਹਨ ਕਿ ਅਸੁਰ ਅਕਸਰ ਚਲਾਕ ਅਤੇ ਸ਼ਕਤੀਸ਼ਾਲੀ ਹੁੰਦੇ ਸਨ, ਪਰ ਉਹਨਾਂ ਨੂੰ ਖਤਮ ਕਰਨਾ ਹੰਕਾਰ ਅਤੇ ਬੇਰਹਿਮੀ ਸੀ। ਗੀਤਾ ਸਮਝ, ਨਫ਼ਰਤ ਤੋਂ ਬਿਨਾਂ ਕੰਮ ਕਰਨ ਅਤੇ ਸੱਚਾਈ ਵਿੱਚ ਦ੍ਰਿੜ ਰਹਿਣ ਦੀ ਗੱਲ ਕਰਦੀ ਹੈ। ਸਾਡੇ ਯੁੱਗ ਵਿੱਚ ਉਹ ਹਿੰਮਤ ਸ਼ਾਂਤ ਹੁੰਦੀ ਹੈ, ਇੱਕ ਝੂਠ ਤੋਂ ਇਨਕਾਰ ਕਰਨਾ, ਇੱਕ ਦੋਸਤ ਨੂੰ ਨਰਮੀ ਨਾਲ ਸੁਧਾਰਨਾ, ਇੱਕ ਅਜਨਬੀ ਦੀ ਰੱਖਿਆ ਕਰਨਾ। ਰੋਜ਼ਾਨਾ ਕੀਤੇ ਜਾਂਦੇ ਛੋਟੇ-ਛੋਟੇ ਵਿਕਲਪ ਹਨੇਰੇ ਦੇ ਵਿਰੁੱਧ ਇੱਕ ਕੰਧ ਬਣ ਜਾਂਦੇ ਹਨ। ਇੱਕ ਅਜਿਹੇ ਸਮਾਜ ਦੀ ਕਲਪਨਾ ਕਰੋ ਜਿੱਥੇ ਅਸੀਂ ਨਫ਼ਰਤ ਨੂੰ ਅੱਗੇ ਨਹੀਂ ਵਧਾਉਂਦੇ, ਜਿੱਥੇ ਅਸੀਂ ਬਿਹਤਰ ਸਵਾਲ ਪੁੱਛਦੇ ਹਾਂ ਅਤੇ ਜਿੱਥੇ ਅਸੀਂ ਪਹਿਲਾਂ ਮਨੁੱਖ ਨੂੰ ਦੇਖਦੇ ਹਾਂ।
ਜਿੱਥੇ ਮੰਦਰ, ਮਸਜਿਦ, ਚਰਚ ਅਤੇ ਗੁਰਦੁਆਰੇ ਇੱਕੋ ਜਿਹੇ ਸ਼ਾਂਤੀ ਦੇ ਸਥਾਨ ਹਨ, ਨਾ ਕਿ ਰਾਜਨੀਤੀ ਲਈ ਜੰਗ ਦੇ ਮੈਦਾਨ। ਜਿੱਥੇ ਨਿਆਂ ਇੱਕ ਨਾਅਰਾ ਨਹੀਂ, ਬਲਕਿ ਇੱਕ ਆਦਤ ਹੈ, ਟ੍ਰੈਫਿਕ ਸਟਾਪ ਤੋਂ ਲੈ ਕੇ ਅਦਾਲਤੀ ਕਮਰਿਆਂ ਤੱਕ। ਉਸ ਭਵਿੱਖ ਲਈ ਸਾਡੇ ਵਿੱਚੋਂ ਹਰੇਕ ਨੂੰ ਜਾਗਦੇ, ਨਿਮਰ ਅਤੇ ਦਿਆਲੂ ਰਹਿਣ ਦੀ ਜ਼ਰੂਰਤ ਹੈ। ਜੇ ਇਸ ਨੇ ਤੁਹਾਡੇ ਨਾਲ ਗੱਲ ਕੀਤੀ ਹੈ, ਤਾਂ ਇਸ ਨੂੰ ਕਿਸੇ ਅਜਿਹੇ ਵਿਅਕਤੀ ਨਾਲ ਸਾਂਝਾ ਕਰੋ ਜਿਸ ਨੂੰ ਰਿਮਾਈਂਡਰ ਦੀ ਜ਼ਰੂਰਤ ਹੈ ਅਤੇ ਟਿੱਪਣੀਆਂ ਵਿੱਚ ਸਾਨੂੰ ਆਪਣਾ ਤਜਰਬਾ ਦੱਸੋ। ਵਧੇਰੇ ਜ਼ਮੀਨੀ ਕਹਾਣੀਆਂ ਲਈ ਪਸੰਦ ਕਰੋ ਅਤੇ ਸਬਸਕ੍ਰਾਈਬ ਕਰੋ ਜੋ ਸਾਡੇ ਅਤੀਤ ਨੂੰ ਸਪੱਸ਼ਟਤਾ ਅਤੇ ਦੇਖਭਾਲ ਨਾਲ ਸਾਡੇ ਵਰਤਮਾਨ ਨਾਲ ਜੋੜਦੀਆਂ ਹਨ। ਸਭ ਤੋਂ ਵੱਧ, ਆਪਣੇ ਮਨ ਨੂੰ ਸਾਫ਼ ਰੱਖੋ, ਆਪਣੇ ਦਿਲ ਨੂੰ ਸਥਿਰ ਰੱਖੋ ਅਤੇ ਆਪਣੇ ਕੰਮਾਂ ਨੂੰ ਸਨਮਾਨ ਨਾਲ ਜੋੜ ਕੇ ਰੱਖੋ। ਅਸੁਰ ਕਿਤੇ ਨਹੀਂ ਗਏ ਹਨ, ਪਰ ਨਾ ਹੀ ਸਾਡੀ ਚੋਣ ਕਰਨ ਦੀ ਸ਼ਕਤੀ ਹੈ।